ਹਾਂਜੀ ਬਾਈ, ਕੀ ਹਾਲ ਨੇ? ਟਾਈਮ ਹੋ ਗਿਆ 10 ਦਾ ਬਾਈ, ਕਰਤੀ ਵਲੌਗ ਦੀ ਸਟਾਰਟਿੰਗ ਤੇ ਧੁੱਪ ਵੀ ਨਿਕਲ ਆਈ ਅੱਜ। ਚੱਕਦੇ ਆਂ ਬੱਚਿਆਂ ਨੂੰ ਬਾਈ, ਲੈ ਕੇ ਜਾਂਦੇ ਆਂ ਉੱਪਰ ਤੇ ਮਿਲਦੇ ਆਂ ਬਾਈ ਤੁਹਾਨੂੰ ਉੱਤੇ ਆ ਕੇ। ਪਹਿਲਾਂ ਬਾਈ ਆਹ ਜਿਹੜੀ ਪਿੰਜਰੇ 'ਚ ਬਾਈ ਜੋੜੀ ਤਾੜੀ ਆ, ਇਹਨੂੰ ਚੱਕ ਕੇ ਆਪਾਂ ਖੁੱਡੇ 'ਚ ਤਾੜਨਾ ਬਾਈ, ਕਿਉਂਕਿ ਉਹ ਦੂਜੀ ਕਬੂਤਰੀ ਨੇ ਬਾਈ ਦੋਵੇਂ ਆਂਡੇ ਲਾਹ ਲਏ ਤੇ ਹੁਣ ਉਹਨਾਂ 'ਚ ਆਪਾਂ ਛੱਡ ਦਿੰਨੇ ਆਂ ਤੇ ਨਾਲੇ ਕਰਨੀ ਆ ਯਾਰ ਖੁੱਡੇ ਦੀ ਸਫਾਈ ਅੱਜ, ਬਹੁਤ ਖਰਾਬ ਹੋਇਆ ਹੋਇਆ। ਸਭ ਤੋਂ ਪਹਿਲਾਂ ਬਾਈ ਚੱਕਦੇ ਆਂ ਇਹਨਾਂ ਨੂੰ ਤੇ ਛੱਡਦੇ ਆਂ ਦੂਜੇ ਪਾਸੇ, ਦਿਖਾਉਣੇ ਆ ਬਾਈ ਤੁਹਾਨੂੰ ਨਾਲੇ। ਆਹ ਖੁੱਡੇ 'ਚ ਫਿਰਦੀ ਆ ਬਾਈ ਇੱਕ ਜੋੜੀ, ਇਹਨੇ ਦੋ ਆਂਡੇ ਲਾਹ ਲਏ ਕਬੂਤਰੀ ਨੇ ਤੇ ਆਪਾਂ ਇੱਧਰ ਛੱਡ ਦਿੰਨੇ ਆਂ ਜੋੜੀ ਨੂੰ ਤੇ ਇੱਧਰ ਲਾ ਲੈਣਗੇ ਆਂਡੇ। ਦੇਖੋ ਬਾਈ, ਬੱਚਿਆਂ ਨੂੰ ਬਾਈ ਇੱਕ ਛਤਰੀ ਤੇ ਬਹਾਤਾ ਤੇ ਚੱਕਦੇ ਆਂ ਤਾਂਹ ਨੂੰ ਤੇ ਦੂਜੇ ਪਾਸੇ ਲਾਉਣੇ ਆ ਜਾਲ ਬਾਈ, ਜਾਲ 'ਚ ਵੀ ਬਹਾਉਣੇ ਆ ਬੱਚਿਆਂ ਨੂੰ। ਜਿੰਨੇ ਵੀ ਬੱਚੇ ਬਾਈ ਜਾਲ 'ਚ ਆ, ਇਹਨਾਂ ਦੇ ਸਾਰਿਆਂ ਦੇ ਖੰਭ ਕੱਟੇ ਵੇ ਆ ਸਾਈਡਾਂ ਤੋਂ ਚਾਰ ਚਾਰ, ਦੋਵੇਂ ਸਾਈਡਾਂ ਤੋਂ ਚਾਰ ਚਾਰ ਕੱਟੇ ਵੇ ਆ। ਤੇ ਜਿਨ੍ਹਾਂ ਦੇ ਪੂਰੇ ਆਏ ਵੇ ਆ ਖੰਭ, ਉਹ ਆਪਾਂ ਪੱਟੇ ਨਹੀਂ, ਉਹ ਆਪਾਂ 1 ਤਰੀਕ ਨੂੰ ਸਿੱਧੇ ਉਹਨਾਂ ਦੇ ਖੰਭ ਹੀ ਪੱਟਣੇ ਆ ਬਈ, ਇੱਕ ਇੱਕ ਦੋ ਦੋ ਕਰਕੇ। ਜਿਵੇਂ ਹੁਣ ਆਹ ਬੱਚੇ ਆ, ਤੁਹਾਨੂੰ ਮੈਂ ਦਿਖਾਉਣਾ, ਇਹਨਾਂ ਦੇ ਆਹ ਸਾਈਡ ਤੋਂ ਵੇਖ ਲਓ, ਚਾਰ ਖੰਭ ਕੱਟੇ ਵੇ ਆ। ਇਹ ਹੁਣ ਆਪਾਂ ਚਾਰੇ ਖਿੱਚ ਦਾਂਗੇ ਤੇ ਫਿਰ ਆਪਾਂ ਇੱਥੇ ਨਵੇਂ ਖੰਭ ਆ ਜਾਣਗੇ ਬਾਈ। ਮਹੀਨੇ 'ਚ ਬਈ ਇਹਨਾਂ ਦੇ ਖੰਭ ਆਉਣਗੇ ਤੇ ਫੇਰ ਆਪਾਂ ਇਹਨਾਂ ਨੂੰ ਉਡਾਇਆ ਕਰਾਂਗੇ ਮਾਰਚ ਅਪ੍ਰੈਲ 'ਚ। ਜਦੋਂ ਨੂੰ ਆਪਾਂ ਕੱਢਣੇ ਆ ਬਾਈ ਬਾਹਰ, ਉਦੋਂ ਨੂੰ ਇਹਨਾਂ ਦੇ ਪੂਰੇ ਵਧੀਆ ਖੰਭ ਆ ਜਾਣਗੇ। ਜਦੋਂ ਨੂੰ ਆਪਾਂ ਬਾਜੀ ਤੇ ਛੱਡਣੇ ਆ, ਉਹ ਜਦੋਂ ਨੂੰ ਆਪਾਂ ਬਾਹਰ ਉਡਾਉਣੇ ਆ, ਘਰੇ ਉਡਾਈਆਂ ਲੈਣੀਆਂ, ਉਦੋਂ ਨੂੰ ਬਾਈ ਵਧੀਆ ਆ ਜਾਣਗੇ ਇਹਨਾਂ ਦੇ ਖੰਭ। ਲਓ ਬਾਬੇ, ਜਾਲ ਵੀ ਟੰਗਤਾ ਤੇ ਛਤਰੀ ਵੀ ਟੰਗਤੀ ਬਾਈ। ਚੱਲਦੇ ਆਂ ਥੱਲੇ ਬਾਈ, ਹੁਣ ਇਹਨਾਂ ਨੂੰ ਆਪਾਂ ਛੱਡ ਦਿੰਨੇ ਆਂ। ਹੁਣ ਆਈਂ ਕਰਦੇ ਆਂ ਖੁੱਡੇ ਦੀ ਸਫਾਈ ਤੇ ਨਾਲੇ ਦਿਖਾਉਣੇ ਆ ਬਾਈ ਤੁਹਾਨੂੰ ਥੱਲੇ ਆ ਕੇ ਜਾਨਵਰ। ਬਾਈ ਥੱਲੇ ਆ ਕੇ ਆਪਾਂ ਖੁੱਡਾ ਵੀ ਕਰਤਾ ਸੀ ਸਾਫ਼, ਖੁੱਡਾ ਕੀਤਾ ਸੀ ਪਰ ਥੋੜ੍ਹਾ ਬਾਈ। ਤੇ ਆਪਾਂ ਮੁਰਗਿਆਂ ਨੂੰ ਛੱਡਤਾ ਸੀ ਬ੍ਰਹਮਾ ਨੂੰ। ਤੇ ਆ ਬ੍ਰਹਮਾ ਮੁਰਗਾ ਬਾਈ ਅੱਗੇ ਨਾਲੋਂ ਤਾਂ ਹੋ ਗਿਆ ਠੀਕ ਆਵੇ ਹੁਣ ਤਾਂ। ਅੱਗੇ ਤਾਂ ਬਾਈ ਜਮਾਂ ਹੀ ਨੀ ਮੂੰਹ ਮਾਂ ਮਾਰਦਾ ਸੀ ਤੇ ਹੁਣ ਤਾਂ ਮਾਰਨ ਲੱਗ ਪਿਆ। ਹੁਣ ਤਾਂ ਇੱਕ ਅੱਖੋਂ ਦਿਸਣ ਵੀ ਲੱਗ ਗਿਆ ਥੋੜ੍ਹਾ ਥੋੜ੍ਹਾ ਬਾਈ, ਤੇ ਦੂਜੀ ਅੱਖੋਂ ਰਹਿ ਗਿਆ ਥੋੜ੍ਹਾ ਥੋੜ੍ਹਾ ਬਾਈ। ਹੌਲੀ ਹੌਲੀ ਹੋ ਜੂਗਾ ਸੈੱਟ ਬਾਈ ਸਾਰਾ। ਤੇ ਦਵਾਈ ਆਪਾਂ ਤੜਕੇ ਤੇ ਸ਼ਾਮੀਂ ਬਾਈ ਦੋ ਟਾਈਮ ਦਿੰਦੇ ਆ ਦਵਾਈ, ਤਾਂ ਜਾ ਕੇ ਹੋਇਆ ਬਾਈ ਕਿਤੇ ਲੋਟ। ਨਾਲ ਹੀ ਛੱਡਤੇ ਬਾਈ ਆਪਾਂ ਟਰਕੀ, ਟਰਕੀ ਵੀ ਇਹਨਾਂ ਨਾਲ ਫਿਰਦੇ ਰਹਿਣਗੇ ਤੇ ਨਾਲੇ ਬ੍ਰਹਮਾ ਛੱਡਤੇ ਬਾਈ, ਇਹ ਫਿਰਦੇ ਰਹਿਣਗੇ। ਤੇ ਤਾਂ ਛਤਰੀ ਤੇ ਵੀ ਬੈਠੇ ਆ ਬਾਈ ਬੱਚੇ ਚਾਰੇ, ਤੇ ਜਾਲ 'ਚ ਵੀ ਵਧੀਆ ਬੈਠਾ ਬਾਈ। ਖੁੱਡਾ ਵੀ ਕਰਤਾ ਜੀ ਬਾਈ ਆਪਾਂ ਸਾਫ਼, ਜਮਾਂ ਵਧੀਆ ਬਣ ਗਿਆ ਖੁੱਡਾ ਵੀ। ਤੇ ਬਾਕੀ ਸਾਰੇ ਕਬੂਤਰ ਬਾਈ ਤਾਂ ਬੈਠੇ ਆ ਡੰਡਿਆਂ ਤੇ। ਹਾਂਜੀ ਬਾਈ, ਬੱਦਲ ਜਿਹੇ ਹੋ ਗਏ ਤੇ ਛੱਡੀ ਬੈਠੇ ਜੀ ਆਪਾਂ ਟਰਕੀ ਤੇ ਬ੍ਰਹਮਾ। ਬ੍ਰਹਮਾ ਤੇ ਟਰਕੀ ਨੂੰ ਤਾੜ ਕੇ ਬਾਈ ਚੱਕ ਕੇ ਲਿਆਉਣੇ ਆ ਬਾਈ ਕਬੂਤਰ ਤਾਂ, ਪਾਉਣੇ ਉਹਨਾਂ ਨੂੰ ਦਾਣੇ ਤੇ ਤਾੜਦੇ ਉਹਨਾਂ ਨੂੰ ਵੀ ਬਾਈ। ਲਓ ਬਾਬੇ, ਉਹ ਤਾੜ ਕੇ ਜਾਨਵਰਾਂ ਨੂੰ ਪਾ ਤੀਆਂ ਰੋਟੀਆਂ। ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ, ਨਾਲੇ ਕਰ ਦਿਓ ਵੀਡੀਓ ਨੂੰ ਲਾਈਕ ਬਾਈ। ਮਿਲਦੇ ਆ ਕੱਲ੍ਹ ਨੂੰ ਨਵਾਂ ਵਲੌਗ ਲੈ ਕੇ ਬਾਈ।